ਮੈਡਮ, ਤੁਸੀਂ ਨਾ ਮਾੜਾ ਜਿਹਾ ਝਾਕਿਓ ਜੋ, ਬਾਕੀ ਕੱਲੀ ਮੈਡਮਾਂ ਤੋਂ ਸੰਗ ਲੱਗਦੀ ਐ ਇਹਨੂੰ। ਤੁਸੀਂ ਨੀਵੀਂ ਪਾ ਲਓ ਅੱਧਾ ਕੁ ਮਿੰਟ ਲਈ। ਚੱਲ, ਤੂੰ ਨਾ ਇਹ ਛੇਤੀ ਸੋਚ ਲਈ ਵੀ ਤੈਨੂੰ ਕੋਈ ਦੇਖ ਨਹੀਂ ਰਿਹਾ ਗਾ, ਠੀਕ ਹੈ?
ਹਾਂ,
ਤੂੰ ਮਸਤ ਹੋ ਕੇ ਆਪਣੇ ਆਪ 'ਚ ਗਾਣਾ।
ਸਟੇਜ ਦੀ ਡੈਫੀਨੇਸ਼ਨ ਇਹੀ।
ਦੇਖੀ ਜਾਣ, ਉਹ ਕੁਛ ਕਰ ਉਹ ਕੁਛ ਕਰੀ ਜਾਣ, ਤੂੰ ਨਹੀਂ ਸੋਚਣਾ ਵੀ ਉਹ ਕਰਦੇ ਆ, ਠੀਕ ਹੈ ਨਾ?
ਤੂੰ ਐ ਸੋਚ ਕੋਈ ਬੈਠਾ ਹੀ ਨਹੀਂ ਬਸ।
ਇਹ ਸੋਚਿਆ ਆਪਣੇ ਇੰਟਰਸਟ ਚੱਕਿਆ, ਅੱਖਾਂ ਬੰਦ ਕਰ ਲਾ, ਸਮਝ ਲਾ ਸਾਰੇ ਦਰਖਤ ਦੇ ਅੱਗੇ ਬੈਠੇ
ਸੁਣੋ ਬਾਈ, ਸੁਣੋ।
ਪਰ ਗਮਲੇ ਗਮਲੇ ਇੰਨੇ ਬੰਦੇ ਬੰਦੇ।
ਬਈ ਤੁਸੀਂ ਸਾਰੀਆਂ ਭੈਣਾਂ ਮੇਰੇ ਨਾਲ ਪਲੀਜ਼ ਗੁੱਸਾ ਨਾ ਕਰਿਓ ਕੋਈ, ਉਧਰ ਨੂੰ ਝਾਕ ਲਓ ਭੈਣਾਂ।
ਹਾਂ, ਇਹ ਮੁੰਡਾ ਬਹੁਤ ਵਧੀਆ। ਚੱਲ ਨਹੀਂ ਝਾਕ
ਪੱਕਾ ਝਾਕਦੇ?
ਹਾਏ, ਝਕਾਉਣ ਲਾ ਲੈ ਸੱਚ ਕਹਿ ਕੇ।
ਲਓ ਵੀ, ਵਾਅਦਾ ਕਰੋ ਝਾਕਣਾ ਕਿਸੇ ਨੇ ਨਹੀਂ ਦੇਖ ਲਿਆ ਜੇ ਬਾਅਦ ਚ।
ਪੱਕਾ ਨਹੀਂ ਨਾ ਝਾਕਦੇ?
ਕਰਦੇ ਸ਼ੁਰੂ। ਨਹੀਂ ਝਾਕਦੇ, ਨਹੀਂ ਝਾਕਦੇ।
ਦੋਨੇ ਜੀ।
ਚੱਲ, ਮੈਂ ਵੀ ਨਹੀਂ ਜਾਣਦਾ ਭਰਾ।
ਉਹ ਇੱਥੇ ਆ ਕੇ ਬੰਦਾ ਆਪੇ ਭੁੱਲ ਜਾਂਦਾ ਸਾਰਾ ਕੁਝ।
ਇਹ ਜਦੋਂ ਤੂੰ ਸ਼ੁਰੂ ਕਰਨਾ, ਤੇਰੇ ਸਾਰਾ ਯਾਦ ਆਊਗਾ ਇੱਥੇ।
ਚਲੋ ਗਾਉਣਾ ਜੀ ਮੈਂ ਫਿਰ। ਹੋ ਸੰਨਾਟੇ ਜਿਹੀ ਰੂਹ ਬਾਗੋ ਬਾਗ ਖਿੜਦੀ, ਮੈਨੂੰ ਜ਼ਿੰਦਗੀ ਜਿਉਣ ਦੀ ਉਮੀਦ ਛਿੜਦੀ।
ਓਕੇ,
ਤੈਨੂੰ ਦੱਸੀਏ ਕਿ ਨਾ ਰੋਈਏ, ਹੱਸੀਏ ਕਿ ਨਾ, ਜਾਇਆ ਜਾਂਦਾ ਨੀ ਜਤਾ, ਜਾਂਦਾ ਨੀ ਜਤਾ। ਤੇਰਾ ਕਰਦੇ ਆ ਕਿੰਨਾ, ਨਾਲੇ ਜਰਦੇ ਆ ਕਿੰਨਾ, ਬਸ ਤੈਨੂੰ ਨੀ ਪਤਾ, ਤੈਨੂੰ ਨੀ ਪਤਾ। ਅੱਖਾਂ ਗਹਿਰਾ ਤੇ ਨਾ ਸਿੰਨਾ ਦੇਖਦਾ ਆ ਤੈਨੂੰ ਕਿੰਨਾ, ਬਸ ਤੈਨੂੰ ਨੀ ਪਤਾ, ਤੈਨੂੰ ਨੀ ਪਤਾ। ਕੁੜੇ ਤੈਨੂੰ ਤੱਕਦਾ ਨਜ਼ਰੀਆ ਏ ਅੱਖ ਦਾ, ਨਾ ਤੇਰੇ ਪਹਿਲਾਂ ਬਾਅਦ ਚ ਕੋਈ ਮੈਂ ਤੱਕੀਆਂ। ਦੇਖਦਾ ਆ ਲੁੱਕ ਲੁੱਕ ਸਾਹ ਆਉਂਦੇ ਰੁੱਕ ਰੁੱਕ, ਬਸ ਤੇਰੇ ਮੂਹਰੋਂ ਆ ਚਰਾਉਂਦਾ ਅੱਖੀਆਂ। ਡਿਪਰੈਸ ਐਂਗਜ਼ਾਇਟੀ ਖਾਵੇ ਤੋੜ ਤੋੜ ਕੇ, ਮੈਂ ਜਿਉਂ ਚਿਹਰਾ ਤੇਰੇ ਵੱਲ ਮੋੜ ਮੋੜ ਕੇ। ਬੜੀ ਦਿਲ ਦੀ ਤੂੰ ਚੰਗੀ ਜਿੰਦ ਜਾਂਦੀ ਸਾਡੀ ਲੰਗੀ, ਹੁਣ ਇੰਨਾ ਨਾ ਸਤਾ, ਇੰਨਾ ਨਾ ਸਤਾ। ਹਰ ਥਾਂ ਤੇ ਜ਼ਿਕਰ ਤੇਰਾ ਕਰੀਏ ਫਿਕਰ, ਬਸ ਤੈਨੂੰ ਨੀ ਪਤਾ, ਤੈਨੂੰ ਨੀ ਪਤਾ। ਪਹੁੰਚ ਗਏ ਸਿਖਰ ਗਏ ਤੇਰੇ ਨਾਲ ਤਿੱਕਰ, ਤਾਈਓ ਤੈਨੂੰ ਨੀ ਪਤਾ, ਤੈਨੂੰ ਨੀ ਪਤਾ। ਹੋ ਜਿਹੜਾ ਪੈਂਦਾ ਨੀ ਉਹ ਕਹਿਣ ਦਾ, ਨਾ ਤੇਰੇ ਬਿਨਾਂ ਰਹਿਣ ਦਾ, ਲੱਗੇ ਸਾਰਾ ਕੁਝ ਬਿਨ ਬੋਲੇ ਹੋ ਜਵੇ। ਪੈਂਦੇ ਨੇ ਮਾਹੌਲ ਵਿੱਚ ਹੌਲ ਮਿੱਠੀਏ, ਨਾ ਤੂੰ ਅੱਖਾਂ ਕੋਲੋਂ ਜਰਾ ਓਹਲੇ ਹੋ ਜਵੇਂ। ਪਰਛਾਵੇਂ ਵਾਂਗੂ ਤੈਨੂੰ ਕੋਲੋਂ ਦੂਰ ਨਾ ਕਰਾਂ, ਤੇਰੇ ਵੱਲੋਂ ਤਾਂ ਰਕਾਨੇ ਮੈਂ ਬੜੀ ਦੂਰ ਆਂ। ਦਿਲ ਚੋਂ ਨਾ ਮਾੜਾ ਮੂੜਾ ਪਹਿਲ ਦਿਸਣਾ, ਕੁੜੇ ਮੁੰਡਾ ਮਾੜਾ ਘਰ ਤੋਂ ਜ਼ਰੂਰ ਆ।
ਹੁਣ ਤਾਂ ਦੇਖ ਲਓ ਜੀ।
ਚੌਵੀ ਸੱਤ ਤੇਰੀ ਗੱਲਾਂ ਤੇਰੀ ਯਾਦਾਂ ਨਾਲ ਚੱਲਾਂ ਏ, ਮੁੱਕੇ ਨਾ ਦਾਸਤਾ, ਮੁੱਕੇ ਨਾ ਦਾਸਤਾ। ਲੈ ਕੇ ਬਹਿ ਗਈ ਸਾਨੂੰ ਸਾਦਗੀ ਉਦੋਂ ਦਾ ਕੁਛ ਯਾਦ ਨੀ, ਤੈਨੂੰ ਨੀ ਪਤਾ, ਤੈਨੂੰ ਨੀ ਪਤਾ।
ਇੱਕ ਪੈਰਾ ਹੈਗਾ ਜੀ ਮਤਲਬ।
ਖੜ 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 ਖੜ, ਹੁਣ ਦੇਖ ਲਓ ਜੀ। ਨਹੀਂ ਨਹੀਂ, ਉਹ ਤਾਂ ਬਣਦੇ ਨੂੰ ਫੇਰ ਬਣੂ।
ਨਹੀਂ ਦੇਖਿਓ ਨਾ ਜੀ ਬਾਈ।
ਸੁਣੋ ਬਾਈ,
ਚੱਲ ਇੱਕ ਪੈਰਾ ਰਹਿ ਗਿਆ, ਉਹਨੂੰ ਪੂਰਾ ਕਰ ਕਰ ਬੇਟਾ ਕਰ।
ਉਹ ਮੂੰਹੋਂ ਲੱਥ ਕੇ ਵਿਛੜ ਗਿਆ ਸਾਰਿਆਂ ਤੋਂ ਨੀ, ਪਰ ਘਰ ਅਤੇ ਦਿਲ 'ਚ ਨਾ ਵਸਿਆ। ਤੇਰੀ ਇੱਜ਼ਤ ਨੂੰ ਝਾਕ ਜੇ ਨਾ ਦਾਗ ਸੋਹਣੀਏ, ਤਾਈਓ ਤੇਰੇ ਬਾਰੇ ਨਾ ਕਿਸੇ ਨੂੰ ਦੱਸਿਆ। ਸਮਝਾਵਾਂ ਜਦੋਂ ਜੈਦ ਕਰ ਜਿਉਣਾ ਕੁੜੇ, ਮਰ ਮਰ ਹਾਸਿਆਂ ਨੂੰ ਰੱਖਾਂ ਕਿੱਥੇ ਕਿੱਥੇ ਕੈਦ ਕੈਦ ਕਰ। ਆਖਰੀ ਉਮੀਦ ਵਿੱਚ ਤੇਰੀ ਹੀ ਉਡੀਕ ਵਿੱਚ ਲੱਭਣਾ ਨੀ ਛੱਤਿਆਣੇ ਵਾਲੇ ਦਾ ਪਤਾ।
ਬਹੁਤ।